ਹਾਂਜੀ ਵੀਰੇ, ਜੇ ਤੁਸੀਂ ਚਾਹੁੰਦੇ ਹੋ ਨਾ ਕੱਟੀ, ਝੋਟੀ ਤੁਹਾਡੀ ਵੱਛੀ ਵੀ ਟਾਈਮ ਨਾਲ ਗੱਭਣ ਹੋ ਜੇ ਤੇ ਗਰੋਥ ਵੀ ਵਧੀਆ ਰਵੇ, ਸਰੀਰ ਸੋਹਣਾ ਰਵੇ, ਮੇਰੇ ਕਹਿਣ ਤੇ ਇੱਕ ਬੱਚੇ ਤੇ ਟਰਾਇਲ ਲਾ ਕੇ ਦੇਖ ਲਿਓ। 0 ਤੋਂ 3 ਮਹੀਨਿਆਂ ਤੱਕ ਪਾਓ calfstarter ਪ੍ਰੀਮੀਅਮ, ਕਾਰਗਿਲ ਦੀ ਫੀਡ ਆ ਵੀਰੇ। ਉਹ ਤੋਂ ਬਾਅਦ 3 ਤੋਂ ਲੈ ਕੇ 7 ਮਹੀਨਿਆਂ ਤੱਕ ਪਾਓ calfgrower, ਸੁੱਕੀ ਰੋਸਟਡ ਫੀਡ। ਇਸੇ ਤਰ੍ਹਾਂ ਹੀ ਪਾਉਣੀ ਆ ਬਾਈ, ਇਹ ਕੋਈ ਪਾਣੀ 'ਚ ਭਿਉਣੀ ਨਹੀਂ ਤੇ ਪਾਣੀ ਕੋਲੇ ਪੀਣ ਨੂੰ ਰੱਖ ਦਿਓ, ਬੱਚਾ ਜਿਹੜਾ ਖੁੱਲ੍ਹਾ ਪਾਣੀ ਪੀਵੇ। 7 ਮਹੀਨਿਆਂ ਤੋਂ ਬਾਅਦ ਪਾਉਣੀ ਆ dairyprotinsupliment. ਕੱਦ ਭਾਰ ਘੱਟ ਆ ਤਾਂ ਬੱਚੇ ਦਾ 20-25 ਕਿਲੋ ਇੱਕ ਗੱਟੇ ਨਾਲ ਭਾਰ ਵੀ ਵਧ ਜਾਂਦਾ ਤੇ ਕੱਦ ਵੀ ਵਧੀਆ ਗਰੋਥ ਕਰੂਗਾ। ਤੇ ਇਹ ਤੋਂ ਬਾਅਦ ਆਪਾਂ ਪਾਉਣੀ ਆ ਹਿਫ ਡਰਾਈ ਕਾਓ 11 ਮਹੀਨਿਆਂ ਤੋਂ ਬਾਅਦ। ਉਹ ਤੋਂ ਪਹਿਲਾਂ ਬੇਨਤੀ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਬਾਈ। 11 ਮਹੀਨਿਆਂ ਤੋਂ ਬਾਅਦ ਆਪਾਂ ਪਾਉਣੀ ਆ ਹਿਫ ਡਰਾਈ ਕਾਓ। ਸੂਣ ਤੋਂ ਜਿੰਨਾ ਟਾਈਮ 1 ਮਹੀਨਾ ਰਹਿੰਦਾ ਨਹੀਂ, ਉਦੋਂ ਤੱਕ ਇਹ ਡਰਾਈ ਕਾਓ ਪਾਉਣੀ ਆ। ਜਿੱਦੇ 1 ਮਹੀਨਾ ਰਹਿ ਗਿਆ ਸੂਣ ਦਾ, ਟ੍ਰਾਂਜੈਕਸ਼ਨ ਮਿਕਸ ਫੀਡ ਪਾ ਦਿਓ, ਸਿਰਾ ਰਿਜ਼ਲਟ ਮਿਲੂ। ਤੇ ਦੁੱਧ ਵਾਲੀ ਫੀਡ ਆਪਾਂ ਤੁਹਾਨੂੰ ਬਾਅਦ ਚੋਂ ਦੱਸਾਂਗੇ ਵੀਰੇ। ਧੰਨਵਾਦ, ਸਤਿ ਸ਼੍ਰੀ ਅਕਾਲ।